ਪਹਿਲੇ ਟਾਈਮ ਤੇ ਜਦ ਵਿਆਹ ਹੁੰਦੇ ਸੀਗੇ ਤੇ ਮੰਜੇ ਬਿਸਤਰੇ ਇਕੱਠੇ ਕਰਨੇ ਪੈਂਦੇ ਸੀਗੇ, ਪਰ ਅੱਜ ਕੱਲ ਦਾ ਜ਼ਮਾਨਾ ਕਾਫੀ ਜ਼ਿਆਦਾ ਐਡਵਾਂਸਡ ਹੈ, ਹੁਣ ਲੋੜ ਨਹੀਂ ਪੈਂਦੀ। ਪਰ ਬਾਲੀਵੁੱਡ ਦੇ ਵਿੱਚ ਦੁਬਾਰਾ ਤੋਂ ਮੰਜੇ ਬਿਸਤਰੇ ਇਕੱਠੇ ਹੋਣ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਦੇਖ ਰਹੇ ਹੋ Dainik Savera ਟੀਵੀ ਔਰ ਮੈਂ ਹਾਂ ਤੁਹਾਡੇ ਨਾਲ ਮੀਤ। ਸਾਲ 2017 ਦੇ ਵਿੱਚ gippy grewal ਦੀ ਰਿਲੀਜ਼ ਹੋਈ ਸੀਗੀ ਫਿਲਮ ਮੰਜੇ ਬਿਸਤਰੇ, ਜਿਸ ਨੂੰ ਲੋਕਾਂ ਨੇ ਕਾਫੀ ਜ਼ਿਆਦਾ ਪਸੰਦ ਕੀਤਾ। ਔਰ ਹੁਣ ਸੀਕੁਅਲਸ ਦਾ ਜ਼ਮਾਨਾ ਹੈ, ਇਸ ਫਿਲਮ ਦਾ ਸੀਕੁਅਲ ਲੈ ਕੇ ਆ ਰਹੇ ਨੇ ਹੁਣ gippy grewal. ਅੱਜ ਹੀ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਤੇ ਦੱਸ ਦੇ ਤੁਹਾਨੂੰ ਫਿਲਮ ਨੂੰ ਡਾਇਰੈਕਟ ਕੀਤਾ ਹੈ ਬਲਜੀਤ ਸਿੰਘ ਦਿਓ ਨੇ, ਡਾਇਲੌਗਸ ਲਿਖੇ ਨੇ ਨਰੇਸ਼ ਕਥੂਰੀਆ ਨੇ, ਫਿਲਮ ਦਾ ਸਕਰੀਨ ਪਲੇ ਪ੍ਰੋਡਿਊਸ ਕੀਤਾ ਹੈ ਅਤੇ ਲਿਖਿਆ ਖੁਦ ਹੈ gippy grewal ਨੇ। ਇਸ ਫਿਲਮ ਦੇ ਟ੍ਰੇਲਰ ਨੂੰ ਵੀ ਲੋਕਾਂ ਨੇ ਕਾਫੀ ਜ਼ਿਆਦਾ ਪਸੰਦ ਕੀਤਾ ਹੈ, ਪਰ ਜੇਕਰ ਗੱਲ ਕਰੀਏ ਪਹਿਲੀ ਫਿਲਮ ਦੀ ਤਾਂ ਲੱਗ ਰਿਹਾ ਕਿ ਉਸ ਨਾਲੋਂ ਥੋੜਾ ਜਿਹਾ ਕਿਤੇ ਨਾ ਕਿਤੇ ਇਹ ਫਿਲਮ ਲੈਗ ਕਰ ਰਹੀ ਹੈ, ਪਰ ਹਾਲਾਂਕਿ ਲੋਕਾਂ ਨੂੰ ਇਹ ਫਿਲਮ ਦਾ ਟ੍ਰੇਲਰ ਵੀ ਕਾਫੀ ਜ਼ਿਆਦਾ ਪਸੰਦ ਆਇਆ। ਅਤੇ ਜਦ ਹੀ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਤੇ ਲੋਕਾਂ ਨੇ ਕੀ ਕੀ ਕਮੈਂਟਸ ਕੀਤੇ, ਆਓ ਤੁਹਾਨੂੰ ਦਿਖਾਉਂਦੇ ਹਾਂ। ਕਿਸੇ ਨੇ ਕਿਹਾ missing Sonam Bajwa, she is the best for the role of Rano. ਕੋਈ ਕਹਿੰਦਾ ਨਾਈਸ ਟ੍ਰੇਲਰ। ਕਿਸੇ ਨੇ ਕਿਹਾ ਸਿਰਾ ਭਾਜੀ, ਇਸ ਤੋਂ ਉੱਤੇ ਕੁਝ ਨਹੀਂ ਹੋ ਸਕਦਾ। ਅਤੇ ਉੱਥੇ ਦੂਜੇ ਪਾਸੇ ਕਿਸੇ ਨੇ ਇੰਨਾ ਕਹਿ ਦਿੱਤਾ ਬਿੰਨੂ ਢਿੱਲੋਂ ਤਾਂ ਲਿਆ ਨਹੀਂ ਯਾਰ, ਉਹਦੇ ਬਿਨਾ ਫਿਲਮ ਕਾਦੀ। ਅਤੇ ਕਿਸੇ ਨੇ gippy grewal ਦੀ ਕਾਫੀ ਜ਼ਿਆਦਾ ਸ਼ਲਾਘਾ ਵੀ ਕੀਤੀ ਹੈ, ਕਹਿੰਦੇ ਨੇ ਜੋ ਮਰਜ਼ੀ ਕਹੋ ਇਸ ਬੰਦੇ ਨੇ ਲਿਆਂਦਾ ਪੰਜਾਬੀ ਸਿਨੇਮਾ 'ਚ ਰੈਵੋਲੂਸ਼ਨ, ਬਹੁਤ ਐਫਰਟਸ ਨੇ ਇਸ ਦੇ। Jatt James Bond, Carry On Jatta series, Faraar, Ardaas, Manje Bistre and many more, east or west Gippy Grewal is the best. ਔਰ ਕਿਸੇ ਨੇ ਕਿਹਾ ਕਿ ਹਾਰ ਵੀ ਸੰਗਾ ਨਹੀਂ ਹੈ, ਮਾਈ ਫੇਵਰੇਟ ਗਿੱਪੀ, ਇਹ ਗਲਤ ਗੱਲ ਹੈ। ਯਾਨੀ ਕਿ ਇੱਕ ਪਾਸੇ ਲੋਕਾਂ ਨੇ ਫਿਲਮ ਦੇ ਟ੍ਰੇਲਰ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ, ਪਰ ਜੇਕਰ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਕਮੀ ਆਖੀ ਜਾ ਰਹੀ ਹੈ। ਲੋਕਾਂ ਦਾ ਇਹ ਮੰਨਣਾ ਹੈ ਕਿ ਸੋਨਮ ਬਾਜਵਾ ਬੈਸਟ ਸੀਗੀ ਰੋਲ ਵਾਸਤੇ, ਯਾਨੀ ਕਿ ਰਾਣੋ ਜੇਕਰ ਸੋਨਮ ਬਾਜਵਾ ਬਣਦੀ ਤਾਂ ਉਹ ਜ਼ਿਆਦਾ ਪਸੰਦ ਕੀਤੀ ਜਾਣੀ ਸੀਗੀ। ਔਰ ਇਸ ਦੇ ਟ੍ਰੇਲਰ ਦੇ ਵਿੱਚ ਕਿਤੇ ਨਾ ਕਿਤੇ ਕਨਫਿਊਜ਼ਨ ਵੀ ਹੈ, simi chahal ਨੂੰ gippy grewal ਭਾਬੀ ਵੀ ਕਹਿ ਰਹੇ ਨੇ, ਪਰ ਅੰਦਰਲੀ ਗੱਲ ਇਹ ਹੈ ਕਿ ਉਹ simi chahal ਨੂੰ ਪਸੰਦ ਵੀ ਕਰਦੇ ਨੇ। ਖਿਚੜੀ ਬਹੁਤ ਜ਼ਿਆਦਾ ਪੱਕ ਰਹੀ ਹੈ, ਭੰਗ ਦੇ ਪਕੌੜੇ ਵੀ ਬਣ ਰਹੇ ਨੇ ਕੈਨੇਡਾ ਦੇ ਵਿੱਚ ਵਿਆਹ ਜਿੱਥੇ ਹੋ ਰਿਹਾ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਵਿਆਹ 'ਚ ਪਕੌੜੇ ਬਣ ਰਹੇ ਨੇ, ਉਹ ਵੀ ਭੰਗ ਦੇ, ਨਾਲੇ ਘਰ ਤੋਂ ਕੱਢੀ ਵੀ ਲਿਆਂਦੀ ਜਾ ਰਹੀ ਹੈ। ਹੁਣ ਕੀ ਘਰੋਂ ਕੱਢੀ ਹੈ ਇਹ ਮੈਂ ਨਹੀਂ ਦੱਸਣਾ, ਇਹ ਜਦ ਫਿਲਮ ਰਿਲੀਜ਼ ਹੋਏਗੀ ਤੁਹਾਨੂੰ ਆਪ ਹੀ ਪਤਾ ਚੱਲ ਜਾਏਗਾ। ਓਵਰਆਲ ਗੱਲ ਕਰੀਏ ਤਾਂ ਫਿਲਮ ਦਾ ਟ੍ਰੇਲਰ 50-50 ਹੈ, ਕੁਝ ਲੋਕਾਂ ਨੇ ਇਸ ਦੇ ਵਿੱਚ ਕਮੀਆਂ ਕੱਢੀਆਂ ਨੇ ਔਰ ਕੁਝ ਨੂੰ ਇਹ ਟ੍ਰੇਲਰ ਕਾਫੀ ਜ਼ਿਆਦਾ ਪਸੰਦ ਆਇਆ। ਕਿ ਇਹ ਫਿਲਮ ਲੋਕਾਂ ਨੂੰ ਜ਼ਿਆਦਾ ਪਸੰਦ ਆਈ ਹੈ ਜਾਂ ਫਿਰ ਮੰਜੇ ਬਿਸਤਰੇ ਨੇ ਜੋ ਘੈਂਟ ਕਮਾਲ ਕੀਤੀ ਸੀਗੀ ਉਸ ਤੋਂ ਅੱਗੇ ਨਿਕਲੇਗੀ ਇਹ ਫਿਲਮ, ਇਹ ਤਾਂ ਵਕਤ ਆਉਂਦੇ ਖੁਦ ਹੀ ਪਤਾ ਚੱਲੇਗਾ। ਫਿਲਹਾਲ ਮੀਤ ਦੇ ਵੱਲੋਂ ਸਤਿ ਸ਼੍ਰੀ ਅਕਾਲ, ਵਿਦਾ ਚਾਹੁੰਦੇ ਹਾਂ, ਦੇਖਦੇ ਰਹੋ Dainik Savera ਟੀਵੀ ਅਤੇ ਇਹ ਵੀ ਦੱਸੋ ਕਿ ਤੁਹਾਨੂੰ ਇਸ ਫਿਲਮ ਦਾ ਟ੍ਰੇਲਰ ਕਿਵੇਂ ਦਾ ਲੱਗਾ।